ਬਦਲੇ ਫਿਰੋਜ਼ਪੁਰ ਦੇ ਦੋ ਤਹਿਸੀਲਦਾਰ, ਹਰਮਿੰਦਰ ਸਿੰਘ ਹੋਣਗੇ ਨਵੇਂ ਤਹਿਸੀਲਦਾਰ, ਪ੍ਰਿਆ ਹੋਵੇਗੀ ਨਾਇਬ ਤਹਿਸੀਲਦਾਰ। ਪੰਜਾਬ ਦੇ ਦੋ ਸੌ ਬਾਈ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਇਧਰੋਂ ਉਧਰ, ਤਬਾਦਲਿਆਂ ਵਿੱਚ ਛਪੰਜਾ ਤਹਿਸੀਲਦਾਰ ਅਤੇ ਇੱਕ ਸੌ ਛਿਆਹਠ ਨਾਇਬ ਤਹਿਸੀਲਦਾਰ। ਪੰਜਾਬ ਸਰਕਾਰ ਵੱਲੋਂ ਇੱਕੋ ਵਾਰ ਛਪੰਜਾ ਤਹਿਸੀਲਦਾਰਾਂ ਅਤੇ ਇੱਕ ਸੌ ਛਿਆਹਠ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰਨ ਦੇ ਆਰਡਰ ਜਾਰੀ ਕਰ ਦਿੱਤੇ ਹਨ। ਇਸ ਸਬੰਧ ਵਿੱਚ ਮਾਲ ਵਿਭਾਗ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਸਰਕਾਰ ਦੀ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਹੈ, ਸਰਕਾਰੀ ਦਫ਼ਤਰਾਂ ਵਿੱਚ ਲੋਕਾਂ ਨੂੰ ਪਰੇਸ਼ਾਨੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਮਾਲ ਮਹਿਕਮੇ ਨਾਲ ਸੰਬੰਧਿਤ ਦਫ਼ਤਰਾਂ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ। ਸਰਕਾਰ ਲੋਕਾਂ ਨੂੰ ਬਿਹਤਰ ਪ੍ਰਸ਼ਾਸਨ ਦੇਣ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ, ਜਿਸ ਦੇ ਚਲਦਿਆਂ ਇਹ ਤਬਾਦਲੇ ਕੀਤੇ ਗਏ ਹਨ। ਅੱਗੇ ਵੀ ਸ਼ਿਕਾਇਤਾਂ ਮਿਲਣ ਤੇ ਕਾਰਵਾਈ ਕੀਤੀ ਜਾਵੇਗੀ। ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਦੋ ਤਹਿਸੀਲਦਾਰ ਤਨਵੀਰ ਕੌਰ ਅਤੇ ਪਰਮਪ੍ਰੀਤ ਸਿੰਘ ਗੁਰਾਇਆ ਦਾ ਤਬਾਦਲਾ ਕੀਤਾ ਗਿਆ ਹੈ। ਹੁਣ ਹਰਮਿੰਦਰ ਸਿੰਘ ਫਿਰੋਜ਼ਪੁਰ ਦੇ ਨਵੇਂ ਤਹਿਸੀਲਦਾਰ ਹੋਣਗੇ, ਜਦਕਿ ਬਦਲੀ ਗਈ ਤਹਿਸੀਲਦਾਰ ਤਨਵੀਰ ਕੌਰ ਨੂੰ ਖੰਨਾ ਦਾ ਤਹਿਸੀਲਦਾਰ ਲਗਾਇਆ ਗਿਆ ਹੈ ਅਤੇ ਪਰਮਪ੍ਰੀਤ ਸਿੰਘ ਨੂੰ ਫਤਿਹਗੜ੍ਹ ਸਾਹਿਬ ਬਦਲਿਆ ਗਿਆ ਹੈ। ਟਰਾਂਸਫਰ ਕੀਤੇ ਗਏ ਦੋ ਨਾਇਬ ਤਹਿਸੀਲਦਾਰਾਂ ਵਿੱਚ ਹਿਮਾਂਸ਼ੂ ਗਰਗ ਅਤੇ ਸੁਖਮਨਿੰਦਰ ਸਿੰਘ ਤੂਲੀ ਸ਼ਾਮਿਲ ਹਨ ਅਤੇ ਜਿੱਥੇ ਸੁਖਮਨਿੰਦਰ ਨੂੰ ਮਾਨਸਾ ਦਾ ਨਾਇਬ ਤਹਿਸੀਲਦਾਰ ਲਗਾਇਆ ਗਿਆ ਹੈ, ਉੱਥੇ ਹੀ ਹਿਮਾਂਸ਼ੂ ਗਰਗ ਨੂੰ ਜੁਆਇੰਟ ਸਬ ਰਜਿਸਟਰਾਰ ਅੰਮ੍ਰਿਤਸਰ ਦੋ ਲਗਾਇਆ ਗਿਆ ਹੈ। ਫਿਰੋਜ਼ਪੁਰ ਜ਼ਿਲ੍ਹੇ ਵਿੱਚ ਜਿਨ੍ਹਾਂ ਚਾਰ ਨਾਇਬ ਤਹਿਸੀਲਦਾਰਾਂ ਨੂੰ ਲਗਾਇਆ ਗਿਆ ਹੈ, ਉਹਨਾਂ ਵਿੱਚ ਪ੍ਰਿਆ ਰਾਣੀ ਨੂੰ ਫਿਰੋਜ਼ਪੁਰ ਦਾ ਨਾਇਬ ਤਹਿਸੀਲਦਾਰ, ਗੁਰਦੀਪ ਸਿੰਘ ਨੂੰ ਗੁਰੂ ਹਰਸਹਾਇ ਦਾ ਨਾਇਬ ਤਹਿਸੀਲਦਾਰ, ਰਾਜਕੁਮਾਰ ਚੱਡਾ ਨੂੰ ਨਾਇਬ ਤਹਿਸੀਲਦਾਰ ਜੀਰਾ ਅਤੇ ਵਿਕਾਸਦੀਪ ਨੂੰ ਨਾਇਬ ਤਹਿਸੀਲਦਾਰ ਤਲਵੰਡੀ ਭਾਈ ਲਗਾਇਆ ਗਿਆ ਹੈ। ਉਧਰ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਜਗਸੀਰ ਸਿੰਘ ਮਿੱਤਲ ਦਾ ਤਬਾਦਲਾ ਜਲੰਧਰ ਕੀਤਾ ਗਿਆ ਹੈ। ਹੁਣ ਉਹ ਜਲੰਧਰ ਇੱਕ ਦੇ ਤਹਿਸੀਲਦਾਰ ਹੋਣਗੇ। ਫਾਜ਼ਿਲਕਾ ਦੀ ਤਹਿਸੀਲਦਾਰ ਮਨਜੀਤ ਸਿੰਘ ਨੂੰ ਜਲਾਲਾਬਾਦ ਦਾ ਤਹਿਸੀਲਦਾਰ ਲਗਾਇਆ ਗਿਆ ਹੈ, ਜਦਕਿ ਬਲਜਿੰਦਰ ਸਿੰਘ ਨੂੰ ਅਬੋਹਰ ਦਾ ਤਹਿਸੀਲਦਾਰ ਲਗਾਇਆ ਗਿਆ ਹੈ। ਜਦਕਿ ਫਾਜ਼ਿਲਕਾ ਦੇ ਨਾਇਬ ਤਹਿਸੀਲਦਾਰ ਹਰਿੰਦਰਜੀਤ ਸਿੰਘ ਦਾ ਤਬਾਦਲਾ ਆਦਮਪੁਰ ਕੀਤਾ ਗਿਆ ਹੈ। ਗੁਲਾਬਦੀਪ ਸਿੰਘ ਥਿੰਦ ਨੂੰ ਨਾਇਬ ਤਹਿਸੀਲਦਾਰ ਅਬੋਹਰ, ਫਾਜ਼ਿਲਕਾ ਦੇ ਸ਼ਾਨੂ ਨੂੰ ਨਾਇਬ ਤਹਿਸੀਲਦਾਰ ਜਲਾਲਾਬਾਦ ਲਗਾਇਆ ਗਿਆ ਹੈ, ਜਦਕਿ ਨੀਰਜ ਕੁਮਾਰ ਸ਼ਰਮਾ ਨੂੰ ਨਾਇਬ ਤਹਿਸੀਲਦਾਰ ਅਰਨੀਵਾਲਾ ਸ਼ੇਖ ਸੁਪਾ ਲਗਾਇਆ ਗਿਆ। ਦੂਜੇ ਪਾਸੇ ਐਸ ਏ ਐਸ ਨਗਰ ਅਤੇ ਪਟਿਆਲਾ ਦੇ ਨੌਂ ਨੌਂ ਨਾਇਬ ਤਹਿਸੀਲਦਾਰ ਇਧਰੋਂ ਉਧਰ ਬਦਲੇ ਗਏ ਹਨ। ਤਬਾਦਲਿਆਂ ਦੀ ਬਾਕੀ ਜਾਣਕਾਰੀ ਹਾਸਿਲ ਕਰਨ ਲਈ ਸਰਕਾਰ ਵੱਲੋਂ ਜਾਰੀ ਲਿਸਟ ਵੇਖ ਸਕਦੇ ਹੋ।